ਆ ਵੀਰੋ, ਆਪਾਂ ਫੈਸਲਾ ਕੀਤਾ ਸੀ ਬੱਬੂ ਮਾਨ ਦਾ ਮੰਦਰ ਬਣਾਉਣ ਦਾ, ਤੇ ਯਾਰ ਬੜੇ ਲੋਕ ਧਮਕੀਆਂ ਦੇ ਰਹੇ, ਧਮਕੀਆਂ ਈ ਦੇਈ ਜਾ ਰਹੇ। ਕੋਈ ਕਮੈਂਟ 'ਚ ਕੁਛ ਲਿਖਦਾ, ਕੋਈ ਕੁਛ ਲਿਖਦਾ, ਆਂਹਦਾ ਤੁਸੀਂ ਮੰਦਰ ਬਣਨ ਨਾ ਦਵੋਗੇ। ਇਹ ਸਾਡੀ ਮਰਜ਼ੀ ਆ, ਸਾਨੂੰ ਸੰਵਿਧਾਨ ਇਸ ਦੀ ਇਜਾਜ਼ਤ ਦਿੰਦਾ ਵੀ ਤੁਸੀਂ ਭਾਈ ਜਿਹਨੂੰ ਮਰਜ਼ੀ ਪੂਜ ਸਕਦੇ ਹੋ, ਜਿਹਦੀ ਮਰਜ਼ੀ ਦਿਲੋਂ ਪੂਜਾ ਕਰ ਸਕਦੇ ਹੋ, ਜਿਹਨੂੰ ਮਰਜ਼ੀ ਰੱਬ ਮੰਨ ਸਕਦੇ ਹੋ। ਤੇ ਇਹ ਤੁਸੀਂ ਜੇ ਇਹੋ ਜਿਹੀਆਂ ਕਮੈਂਟਾਂ 'ਚ ਧਮਕੀਆਂ ਦਵੋਗੇ ਤੇ ਤੁਸੀਂ ਕੀ ਸਮਝੋਗੇ ਵੀ ਮੰਦਰ ਬਣੂਗਾ ਨਹੀਂ? ਆਹ ਦੇਖ ਲਓ, ਅਸੀਂ ਇੱਟਾਂ ਵੀ ਸਟਾ ਤੀਆਂ ਆ, ਇੱਟਾਂ ਸਟਾ ਤੀਆਂ, ਕੱਲ੍ਹ ਨੂੰ ਸੀਮੈਂਟ ਵੀ ਆ ਜਾਣਾ ਆ, ਸੀਮੈਂਟ ਆ ਜਾਣਾ, ਪਰਸੋਂ ਮਿਸਤਰੀ ਵੀ ਲੱਗ ਜਾਣਾ ਆ, ਚੌਥ ਨੂੰ ਲੈਂਟਰ ਵੀ ਪੈ ਜਾਣਾ, ਪੰਜਵੇਂ ਦਿਨ ਪਲਸਤਰ ਵੀ ਹੋ ਜਾਣਾ, ਛੇਵੇਂ ਦਿਨ ਬਿਜਲੀ ਵੀ ਲੱਗ ਜਾਣੀ ਆ ਤੇ ਸੱਤਵੇਂ ਦਿਨ ਇੱਥੇ ਪੂਜਾ ਵੀ ਸ਼ੁਰੂ ਹੋ ਜਾਣੀ ਆ ਤੇ ਇੱਥੇ ਚਾਹ ਪਾਣੀ ਦਾ ਲੰਗਰ ਵੀ ਲੱਗਣਾ ਸ਼ੁਰੂ ਹੋ ਜਾਣਾ ਆ। ਤੇ ਸੱਤਵੇਂ ਅੱਠਵੇਂ ਦਿਨ ਇੱਥੇ ਭਿਖਾਰੀ ਭੀਖ ਮੰਗਣ ਵਾਲੇ ਵੀ ਆ ਜਾਣੇ ਆ। ਇਹ ਤੇ ਹੁਣ ਮੰਦਰ ਤਾਂ ਬਣ ਕੇ ਰਹੂਗਾ, ਜੋ ਮਰਜ਼ੀ ਹੋ ਜਾਏ, ਮੰਦਰ ਤੇ ਬਣ ਕੇ ਰਹੂਗਾ ਵੀਰੋ, ਮੰਦਰ ਬਣ ਕੇ ਰਹੂਗਾ। ਇਹ ਭੁੱਲ ਜਾਓ ਤੁਸੀਂ ਯਾਰ, ਕੋਈ ਚੰਗਾ ਕੰਮ ਕਰਨ ਲੱਗਾ, ਤੁਸੀਂ ਉਹਦੀ ਮਦਦ ਨਹੀਂ ਕਰ ਸਕਦੇ ਤੇ ਤੁਸੀਂ ਲੱਤਾਂ ਈ ਅੜਾਉਣੀਆਂ ਆ। ਤੁਹਾਨੂੰ ਮੈਂ ਡੱਕਿਆ ਕਦੀ ਵੀ ਤੁਸੀਂ ਜਿਹਦਾ ਮਰਜ਼ੀ ਮੰਦਰ ਬਣਾ ਲਓ? ਤੁਸੀਂ ਕੌਣ ਹੁੰਦੇ ਉਲਟੇ ਸੁਲਟੇ ਕਮੈਂਟ ਕਰਨ ਵਾਲੇ ਯਾਰ, ਆਹ ਓ ਓ ਆ? ਤੁਹਾਨੂੰ ਡੱਕਿਆ ਕਦੀ ਮੈਂ? ਨਾ ਮੈਂ ਤੁਹਾਨੂੰ ਕਦੋਂ ਡੱਕਿਆ ਤੁਸੀਂ ਫਲਾਣੇ ਦਾ ਮੰਦਰ ਨਾ ਬਣਾਓ ਜਾਂ ਫਲਾਨਾ ਕੰਮ ਨਾ ਕਰੋ ਜਾਂ ਉਹ ਕੰਮ ਕਰੋ, ਜਾਂ ਤੁਹਾਨੂੰ ਕਦੀ ਕਿਹਾ ਸੀ? ਤੁਸੀਂ ਕੌਣ ਹੁੰਦੇ ਕਹਿਣ ਵਾਲੇ ਇਹ ਗੱਲ ਫਿਰ ਅਸੀਂ ਆਹ ਨਹੀਂ ਹੋਣ ਦੇਣਾ, ਆਹ ਨਹੀਂ ਹੋਣ ਦੇਣਾ? ਕਮੈਂਟਾਂ 'ਚ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ, ਇਹੋ ਜਿਹਾ ਇਹੋ ਜਿਹਾ ਮਾੜਾ ਲਿਖ ਰਹੇ ਆ, ਇਹੋ ਜਿਹਾ ਮਾੜੇ ਮੈਸੇਜ ਕਰ ਰਹੇ ਆ, ਹੈਂ। ਇਹ ਕਿੱਡੀ ਕੁ ਤੁਹਾਡੇ ਵਾਸਤੇ ਮਹਾਨ ਗੱਲ ਆ। ਇਹ ਤੇ ਵੀਰੋ ਹੋ ਕੇ ਰਹੂਗਾ, ਮੰਦਰ ਤੇ ਬਣ ਕੇ ਰਹੂਗਾ। ਆ ਵੀਰੋ, ਜਿਹੜੇ ਬੱਬੂ ਮਾਨ ਦੀਆਂ ਫੋਟੋਆਂ ਪਾ ਪਾ ਕੇ ਕਨਸਪੀਰੇਸੀ ਕ੍ਰੀਏਟ ਕਰਦੇ ਆ ਵੀ ਬੱਬੂ ਮਾਨ ਲੀਡਰਾਂ ਨਾਲ ਰਲ ਗਿਆ, ਬੱਬੂ ਮਾਨ ਦੇਖੋ, ਤੇ ਵੰਨ ਸਵੰਨੇ ਕਮੈਂਟ ਲਿਖਦੇ ਆ, ਹੈਂ। ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਬੱਬੂ ਮਾਨ ਹੈ ਕੌਣ ਆ, ਪਹਿਲੋਂ ਤੇ ਇਹ ਪਤਾ ਕਰ ਲਓ। ਬੱਬੂ ਮਾਨ ਆ ਇੰਟਰਨੈਸ਼ਨਲ ਸਟਾਰ, ਇੰਟਰਨੈਸ਼ਨਲ ਸੈਲੀਬ੍ਰਿਟੀ। ਪੂਰੀ ਦੁਨੀਆ 'ਚ ਉਹਦੇ ਵਾਸਤੇ ਭੀੜ ਇਕੱਠੀ ਹੁੰਦੀ ਆ, ਉਹਦੇ ਫੈਨ ਆ ਵੱਡੇ ਵੱਡੇ ਲੋਕ, ਜ਼ਰੂਰੀ ਨਹੀਂ ਆਪਣੇ ਵਰਗੇ ਆਮ ਲੋਕ ਈ ਉਹਦੇ ਫੈਨ ਆ, ਵੱਡੇ ਵੱਡੇ ਲੋਕ ਉਹਦੇ ਫੈਨ ਆ। ਉਹਨੂੰ ਕੀ ਪਤਾ ਲੱਗਦਾ ਕੌਣ ਕਦੋਂ ਉਹਦੇ ਨਾਲ ਫੋਟੋ ਖਿਚਾ ਕੇ ਚਲਾ ਗਿਆ ਹੈ, ਕੌਣ ਵੱਡਾ ਲੀਡਰ ਸੀ, ਕੌਣ ਵੱਡਾ ਪੋਲੀਟੀਸ਼ਨ ਸੀ, ਕੌਣ ਕੀ ਸੀ, ਉਹਨੂੰ ਕੀ ਪਤਾ ਲੱਗਦਾ ਇਹਨਾਂ ਗੱਲਾਂ ਦਾ ਯਾਰ। ਤੇ ਤੁਸੀਂ ਉਹ ਇੱਕ ਫੋਟੋ ਦੀ, ਇਹ ਤੇ ਉਹਦੀ ਦਰਿਆ ਦਿਲੀ ਆ, ਉਹ ਵੇਂਹਦਾ ਈ ਨਹੀਂ।
سویرے کہندے بنگلے سامنے ہزاراں دی بھیڑ لگی ہوندی، اوہنوں کی پتا بادل کون، مجیٹھا کون، بھگونت مان کون تے ہور کیہڑا لیڈر کون۔ اوہدے واسطے سارے اوہدے فین آ، سارے اک برابر آ۔ تے ویرو، جیہڑیاں ایہو جیہیاں تسیں کانسپریسی تھیوریاں کریئیٹ کردے ہو نا، جے اوہناں اینا ایہو تسیں کتے سائنس تے زور لایا ہووے تے اپنے پنجاب دے جیہڑے پڑھائی کرن والے، اوہ تاں وکھری گل، جیہڑے نشیڑی گنجیڑی، ایہہ وی سارے چند تے پہنچ جان، چند تے پہنچ جان۔ اینا دماغ لاؤندے یار تسیں، حد ہو گئی آ۔ اوہ سب دا سانجھا آ، اوہ ساریاں دا سانجھا آ، اوہ اک رب انسان آ۔ اوہنے کئیاں نوں موقعے دتے آ یار۔ کل نوں کوئی بندہ، جنہاں جنہاں نوں اوہنے موقعے دتے، ہزاراں بندیاں نوں، اوہناں چوں کوئی بندہ غلط کم کر دو تے تسیں ایہہ گل بنا لو گے وی دیکھو، دیکھو، فلانا بندہ، اوہ ایہنے اوہنوں موقع دتا سی تے اوہنے غلط کم کرتا۔ ایہہ یار، ایہہ ہیگیاں گواراں والیاں گلاں۔ ایہو جیہیاں فالتو گلاں جیہڑیاں ایہہ کرنیاں چھڈ دیو ویرو، ایہو جیہیاں گلاں کرنیاں چھڈ دیو۔ BABBU MAAN وچ تے نچاراں وچ کی فرق آ، اوہ اج تہانوں میں دسدا۔ کتے ਬੱਬੂ ਮਾਨ دیاں فلماں دیکھو تے ਬੱਬੂ ਮਾਨ دے اتہاس پڑھو، تے فیر نچاراں دیاں فلماں دیکھو تے نچاراں دا اتہاس پڑھو۔ اکو اک فلم بنی ہوائیں، دلی چ پنجابیاں دا قتل عام ہویا، پر کسے 15 سالاں چ کسے آ بھنڈ خانے نے، نچار محکمے نے پنجاب تے فلم بنائی؟ بس اوہی بھنڈ خانہ کر کر کے لکھاں روپئیے کما لئے، ودیشاں چ گھر پا لئے۔ BABBU MAAN نے پنجاب چ گھر پایا، پنجاب چ، عشق پورہ۔ ایہہ نچار کدی سرکار خلاف بولے؟ کدی کوئی چج دی گل سنی ایہناں کول؟ BABBU MAAN سرکار خلاف لڑدا آ، ٹھوک کے بولدا آ، بھاویں اوہنوں نقصان ہی ہونا پوے۔ کدی ایہناں نچاراں نے پنجاب دا پرانا انکھی کلچر وکھایا؟ نہیں وکھایا۔ BABBU MAAN نے سچا سورما فلم دکھا کے بنایا، دکھایا اوہ۔ کدی کسے نچار نے ٹیڈھی پگ بنھی؟ نہیں بنھی۔ جیہڑی ساڈا اصلی ہیگا، ایہہ انگریزاں والی پگ آ، ایہہ نوک والی۔ ٹیڈھی پگ تے انگریزاں نے بین لا تا سی، کیونکہ اوہ باغی لوک، باغی سوچ والے لوک بنھدے سی تے انگریزاں نے غلام رکھنا سی پنجاب نوں۔ ٹیڈھی پگ تے بین لا تا۔ پہلی وار کسے سورمے نے، پنجاب دے نوجوان نے ٹیڈھی پگ بنھی، شروعات کیتی۔ ہن ہور لوک ٹیڈھیاں پگاں بنھیا کرن گے، کیونکہ ٹیڈھی پگ جیہڑی آ، اوہ صرف انکھی بندے دے سر تے بنھنی دتی جاندی آ، سچے سچے صاف بندے دے۔ کسے گند مند دلے لوکاں دے سر تے ٹیڈھی پگ نہیں بنھن دتی جاندی سی۔ ایہہ پنجاب the culture سی، ہے نا؟ پنڈ والے نہیں بنھن دیندے سی۔ پنڈ چ اوہی بندہ ٹیڈھی پگ بنھ سکدا سی جیہڑا ٹروتھ مین آ۔ گند مند نوں ٹیڈھی پگ دا الاؤڈ نہیں سی۔ ایسے طرح ایہہ جیہڑے نچار آ، ایہناں نوں ٹیڈھی پگ، ایہناں نوں پتا لگ جانا ایہہ اتہاس دا۔ لوکاں گالاں کڈھنیاں وی تسیں ٹیڈھی پگ کیوں بنھی۔
ਇਹ ਚੱਲਣ ਬੱਬੂ ਮਾਨ ਨੇ ਪੰਜਾਬ 'ਚ ਲਿਆਂਦਾ ਟੇਢੀ ਪੱਗ ਦਾ। ਸਾਨੂੰ ਤੇ ਉਹਦੀ ਬੰਦੇ ਦੀ ਪੂਜਾ ਕਰਨੀ ਚਾਹੀਦੀ ਆ, ਸਾਨੂੰ ਤੇ ਉਸ ਬੰਦੇ ਦਾ ਮੰਦਰ ਬਣਾਉਣਾ ਚਾਹੀਦਾ ਆ, ਤੇ ਅਸੀਂ ਯਾਰ ਉਹਦੇ ਖਿਲਾਫ ਬੋਲਦੇ ਆ। ਉਹ ਸਾਡਾ ਰੱਬ ਆ, ਕੱਲ੍ਹ ਨੂੰ ਉਹਦੀ ਪੂਜਾ ਹੋਣੀ ਆ। ਲੋਕਾਂ ਨੇ ਆਪਣੇ ਬੱਚਿਆਂ ਨੂੰ ਬੱਬੂ ਮਾਨ ਦੀਆਂ ਕਹਾਣੀਆਂ ਸੁਣਾਇਆ ਕਰਨੀਆਂ ਆ, ਇੱਕ ਸੇਧ ਦਿਆ ਕਰਨੀ ਆ। ਤੇ ਤੁਸੀਂ ਯਾਰ ਆਪਣੇ ਹੀਰੇ ਨੂੰ, ਇਹ ਗੰਦੇ ਲੋਕ ਆ ਜਿਹੜੇ ਇਹ ਫਾਲਤੂ ਦੀਆਂ ਗੱਲਾਂ ਕਰਦੇ ਵੀਰੋ। ਧੰਨਵਾਦ ਵੀਰੋ, ਧੰਨਵਾਦ।